ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Max 24 Punjab. ਅੱਜ ਅਸੀਂ ਹਲਕਾ ਖੇਮਕਰਨ ਦੇ ਵਿੱਚ ਪਹੁੰਚੇ ਹਾਂ, ਜੋ ਵਿਧਾਨ ਸਭਾ ਹਲਕਾ ਖੇਮਕਰਨ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਲਕਾ ਖੇਮਕਰਨ ਦੇ ਕਿਸਾਨ ਵਿੰਗ ਦੀ ਨਿਯੁਕਤੀ ਜੋ ਸਰਦਾਰ ਕਿੱਕਰ ਸਿੰਘ ਨੂੰ ਪ੍ਰਧਾਨ ਬਣਾ ਕੇ ਦਿੱਤੀ ਆ। ਅਸੀਂ ਤੁਹਾਡੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਉਹਨਾਂ ਦੇ ਸਹਿਯੋਗੀਆਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਕੀ ਹੈ ਅੱਗੇ ਉਹਨਾਂ ਦੇ ਜੋ ਪ੍ਰੋਗਰਾਮ ਹਨ, ਉਹ ਕਿਸ ਤਰ੍ਹਾਂ ਆਪਣੀ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ। ਆਓ ਅਸੀਂ ਤੁਹਾਡੀ ਕਰਾਉਂਦੇ ਹਾਂ ਗੱਲਬਾਤ ਸਰਦਾਰ ਕਿੱਕਰ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ-ਬਹੁਤ ਪ੍ਰਧਾਨ ਜੀ ਤੁਹਾਨੂੰ ਮੁਬਾਰਕਾਂ ਜੀ, ਜਿਹੜਾ ਤੁਹਾਨੂੰ ਜਿਹੜਾ ਹਲਕਾ ਖੇਮਕਰਨ ਦੇ ਕਿਸਾਨ ਵਿੰਗ ਦਾ ਪ੍ਰਧਾਨ ਚੁਣੇ ਗਏ ਹੋ।
ਤੁਹਾਨੂੰ ਵੀ ਮੁਬਾਰਕਾਂ ਜੀ। ਮਤਲਬ ਜਿਹੜਾ ਇਹ G20 ਤੁਹਾਡਾ ਜਿਹੜਾ Max 20 ਮਤਲਬ ਪੰਜਾਬ ਜਿਹੜਾ ਟੀਵੀ ਹੈ, ਇਹਦਾ ਮਤਲਬ ਜੀ ਆਇਆਂ ਨੂੰ, ਤੁਸੀਂ ਆਏ ਜੋ ਸਾਡੇ ਕੋਲ। ਤੇ ਇਹ ਜਿਹੜਾ ਮੈਨੂੰ ਨਿਯੁਕਤ ਕੀਤਾ ਹੈ ਹਲਕਾ ਖੇਮਕਰਨ ਦਾ ਕਿਸਾਨ ਵਿੰਗ ਦਾ ਪ੍ਰਧਾਨ, ਮੈਂ ਸੀਨੀਅਰ ਆਪਦੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਸਾਡੇ ਹਲਕੇ ਦੇ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜਾ ਮੇਰੇ ਵਰਗੇ ਨਿਮਾਣੇ ਬੰਦੇ ਨੂੰ ਉਹਨਾਂ ਏਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਹੈ।
ਜੀ,
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਪ੍ਰਧਾਨ ਜੀ, ਜਿਹੜੇ ਅੱਗੇ ਤੁਹਾਡੇ ਕੀ ਮਤਲਬ ਆਦੇਸ਼ ਹੋਣਗੇ, ਕੀ ਤੁਹਾਡੇ ਜਿਹੜਾ ਆਪਣੇ ਹਲਕੇ ਦੇ ਪ੍ਰਤੀ ਕੀ ਕੰਮ ਹੋਣਗੇ?
ਇਹ ਜੀ ਅੱਜ ਸਾਡੀ ਮੀਟਿੰਗ ਸੀ ਚੂੰਗ ਪਿੰਡ, ਜਿੱਥੇ ਦਫ਼ਤਰ ਆ ਐਮਐਲਏ ਸਾਹਿਬ ਦਾ, ਉੱਥੇ ਮੀਟਿੰਗ। ਉੱਥੇ ਸਾਡੇ ਜ਼ਿਲ੍ਹੇ ਪ੍ਰਧਾਨ ਵੀ ਸਰਦਾਰ ਗੁਰਦਾਸ ਸਿੰਘ ਜੀ ਢੋਲਣ, ਉਹ ਵੀ ਆਏ ਸਨ, ਸੀਨੀਅਰ ਮੀਤ ਪ੍ਰਧਾਨ ਉਹ ਵੀ ਆਏ ਸਨ। ਤੇ ਉੱਥੇ ਇਹ ਗੱਲਾਂ ਹੋਈਆਂ ਕਿ ਜਿਹੜੇ ਅਸੀਂ ਵਿਧਾਨ ਸਭਾ ਹਲਕਿਆਂ 'ਚ ਪ੍ਰਧਾਨ ਨਿਯੁਕਤ ਕੀਤੇ ਆ, ਜਿਵੇਂ ਆਪਣੇ ਚਾਰ ਹਲਕੇ ਨੇ, ਖੇਮਕਰਨ, ਪੱਟੀ, ਖਡੂਰ ਸਾਹਿਬ, ਤਰਨਤਾਰਨ। ਜਿਹੜਾ ਖੇਮਕਰਨ ਦਾ ਇਹ ਉਹਨਾਂ ਲਾਈ ਆ ਡਿਊਟੀ, ਇਹ ਤਕਰੀਬਨ ਕਰਕੇ 165 ਕੁ ਪਿੰਡ ਆ, ਮਤਲਬ ਸਾਡੇ ਮਤਲਬ ਹਲਕੇ ਤੇ 60-65 ਪਿੰਡ ਆ। ਉਹਨਾਂ ਨੂੰ ਚਾਰ ਜ਼ੋਨਾਂ 'ਚ ਵੰਡਣਾ ਜੀ। ਚਾਰ ਜ਼ੋਨਾਂ 'ਚ ਵੰਡ ਕੇ ਉਹ ਨਾਲ ਫਿਰ ਅਸੀਂ ਸਾਡੀ ਡਿਊਟੀ ਲਾਈ ਆ ਕਿ ਉਹ ਤਕਰੀਬਨ 40-40 ਪਿੰਡਾਂ ਦੇ ਪ੍ਰਧਾਨ ਨਿਯੁਕਤ ਕਰਾਂਗੇ ਜੀ। ਇਹ ਡਿਊਟੀ ਲਾਈ ਆ। ਤੇ ਇੱਕ ਕਿਸਾਨਾਂ ਵਾਸਤੇ, ਜਿਵੇਂ ਕਿਸਾਨਾਂ ਦੀ ਗੱਲ ਹੈ ਜੀ ਕਿ ਜਿਹੜੇ ਕਿਸਾਨਾਂ ਨੇ ਦਿੱਲੀ ਵਾਸਤੇ ਜਾਂ ਕੋਈ ਕਿਸਾਨਾਂ ਵਾਸਤੇ ਕੰਮ ਕੀਤੇ ਆ, ਉਹ ਪ੍ਰਧਾਨ ਹਰਾਂ ਨੇ, ਉਹ ਸਰਕਾਰ ਮਤਲਬ ਉਹਨਾਂ ਨੂੰ ਸਨਮਾਨ ਕਰਨ ਜਾ ਰਹੀ ਆ ਜੀ, ਉਹਨਾਂ ਨੂੰ ਮਤਲਬ ਕੋਈ ਦੇਣ ਜਾ ਰਹੀ।
ਪ੍ਰਧਾਨ ਜੀ, ਮਤਲਬ ਆਪਣਾ ਮੇਨ ਜਿਹੜਾ ਕਿਸਾਨ ਵਿੰਗ ਦੇ ਜਿਹੜੇ ਪ੍ਰਧਾਨ ਚੁਣੇ ਜਾਣੇ ਜਾਂ ਪੰਜਾਬ ਦਾ ਪ੍ਰਧਾਨ ਚੁਣਿਆ ਜਾਣਾ ਕਿਸਾਨ ਵਿੰਗ ਦਾ, ਇਹਦਾ ਮੁੱਖ ਮਕਸਦ ਕੀ ਹੈ?
ਮੁੱਖ ਮਕਸਦ ਤਾਂ ਤੁਹਾਨੂੰ ਪਤਾ ਹੈ ਜੀ, ਜਿਹੜੀ ਕਿਸਾਨਾਂ ਦੀ ਤਾਂ ਐਡੀ ਵੱਡੀ ਲੜਾਈ ਸੈਂਟਰ ਦੇ ਨਾਲ ਚੱਲ ਰਹੀ ਆ। ਅੱਜ ਵੀ ਸਾਡੇ ਕਿਸਾਨ ਜਿਹੜੇ ਆ ਸੜਕਾਂ ਦੇ ਉੱਤੇ ਬੈਠੇ ਆ, ਜਿਹਦੇ ਵਿੱਚ ਸਾਡਾ ਉਹ ਇੱਕ ਛੋਟਾ ਵੀਰ ਜਿਹੜਾ ਹੈ ਸ਼ਹੀਦ ਵੀ ਹੋਇਆ ਹੈ, ਸ਼ੁਭਕਰਨ ਸਾਹਿਬ।
ਇਹ ਜਿਹੜੀ ਆ ਜੀ MSP ਦੀ ਜਿਹੜੀ ਸਾਨੂੰ ਸੈਂਟਰ ਸਰਕਾਰ ਨਹੀਂ ਦੇ ਰਹੀ, ਸਾਡੀਆਂ ਫਸਲਾਂ ਨਹੀਂ ਖਰੀਦ ਰਹੀ, ਧੱਕਾ ਕਰ ਰਹੀ ਆ ਸਾਡੇ ਨਾਲ, ਪੰਜਾਬ ਨਾਲ, ਉਹਦੇ ਕਰਕੇ ਕਿਸਾਨ ਵਿੰਗ ਦੇ ਨਾਲ ਜਿਹੜੇ ਆ ਸਰਕਾਰਾਂ ਦੇ ਵੀ ਜੋੜ ਕੇ ਨਾਲ ਚੱਲ ਰਹੇ ਆ, ਮਤਲਬ ਉਹ ਸਿਸਟਮ ਚਲਾਇਆ ਜੀ। ਇੱਥੇ ਵੀ ਅਸੀਂ ਕਰਾਂਗੇ ਜੀ, ਜਦੋਂ ਸਾਡੀਆਂ ਕਮੇਟੀਆਂ ਬਣਾਈਆਂ, ਉਹ ਅਸੀਂ ਉਹਨਾਂ ਨੂੰ ਜਿਹੜੇ ਜਿਹੜੇ ਵੀਰਾਂ ਨੇ ਅੱਗੇ ਜਦੋਂ ਦਿੱਲੀ ਗਏ ਆ ਜਾਂ ਜਿਨ੍ਹਾਂ ਨੇ ਕੰਮ ਕੀਤਾ ਕਿਸਾਨਾਂ ਵਾਸਤੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਮੁੱਖ ਮੰਤਰੀ ਵੱਲੋਂ ਸਾਨੂੰ ਆਦੇਸ਼ ਆ, ਉਹ ਪ੍ਰਧਾਨ ਜੀ ਹਰਾਂ ਦੱਸਿਆ ਕਿ ਅਗਲੇ ਪ੍ਰੋਗਰਾਮ 'ਚ ਤੁਹਾਨੂੰ ਦੱਸਾਂਗੇ ਜੀ।
ਆਦਮੀ ਪਾਰਟੀ ਦੇ ਆਗੂ ਅਮਰਜੀਤ ਸਿੰਘ ਬੱਬੂ ਵੀ ਆ, ਉਹਨਾਂ ਦੇ ਨਾਲ ਵੀ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਡੇ ਸਾਥੀਆਂ ਨੂੰ ਜਿਹੜਾ ਕਿਸਾਨ ਵਿੰਗ ਦਾ ਪ੍ਰਧਾਨ ਚੁਣਿਆ ਗਿਆ ਹਲਕਾ ਖੇਮਕਰਨ ਦੇ ਵਿੱਚੋਂ, ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਜੀ Max 24 Punjab ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਾਨਯੋਗ ਸਰਦਾਰ ਕਿੱਕਰ ਸਿੰਘ ਚੱਠੂ ਨੂੰ ਜੋ ਹਲਕਾ ਖੇਮਕਰਨ ਦੇ ਪ੍ਰਧਾਨ ਲਾਇਆ ਗਿਆ, ਉਹਨਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈ ਅਤੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਰਦਾਰ ਸਰਵਣ ਸਿੰਘ ਧੁੰਨ ਨੇ, ਜਿਨ੍ਹਾਂ ਨੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।